ਮੈਂ ਬੋਲ ਕੇ ਵੀ ਕਾਲ ਕੀਤੀ, ਪਰ ਸ਼ਹੀਦੀਆਂ ਤਾਂ ਸ਼ਹੀਦੀਆਂ ਹੀ ਰਹਿਣੀਆਂ ਜੀ। ਜਿੰਨੇ ਵੀ ਬਾਰਡਰ ਤੇ ਬੈਠੇ ਆ, ਉਹ ਮਾਵਾਂ ਦੇ ਪੁੱਤ ਹੀ ਬੈਠੇ। ਸ਼ਹੀਦੀਆਂ ਜਿਹੜੀਆਂ, ਉਹ ਤਾਂ ਪਤਾ ਨਹੀਂ ਅਜੇ ਕਿਹਦੇ ਕਿਹਦੇ ਦੇ ਵਿਚਾਰੇ ਦੇ ਸਿਰ ਤੇ ਕੁਝ ਹੋਣਾ, ਪਰ ਸਾਨੂੰ ਇਹੀ ਦੁੱਖ ਆ ਵੀ ਕੱਲ ਗੱਲ ਹੋਈ, ਅੱਜ ਗੱਲ।
ਬੱਚਾ ਜਦੋਂ ਮਤਲਬ ਉੱਥੇ ਫੌਜ ਭਰਤੀ ਹੋਇਆ ਜੀ, ਕਹਿੰਦਾ ਆਪਾਂ ਦੂਜੇ ਮੁੰਡੇ ਨੂੰ ਵੀ ਫੌਜ 'ਚ ਭਰਤੀ ਕਰਾਵਾਂਗੇ ਜੀ।
ਅੱਛਾ, ਇੱਥੋਂ ਤੱਕ ਸੋਚ, ਦੂਜੇ ਦੀ ਵੀ ਸੋਚ ਇਹੀ।
ਇੱਥੋਂ ਤੱਕ ਬੱਚੇ ਪਰਿਵਾਰ ਦੀ ਸੋਚ ਸੀ।
ਉਹਦੇ ਕਾਗਜ਼ ਪੱਤਰ ਤਿਆਰ ਹੋਈ ਜਾਂਦੇ ਜੀ। ਉਹਨੇ ਐਮਪੀ 'ਚ ਜਾਣਾ ਸੀ, ਹੁਣ ਕਾਗਜ਼ ਪੱਤਰ ਮੈਂ ਕੱਲ੍ਹ ਹੀ ਥਾਣੇ 'ਚੋਂ ਮੋਹਰ ਲਵਾ ਕੇ ਲਿਆ।
ਇਹ ਇਹ ਬੱਚਾ ਵੀ ਕਹਿੰਦੇ ਨੇ ਜੀ ਮਤਲਬ ਨੌਕਰੀ।
ਉਹਦੇ ਕਾਗਜ਼ ਪੱਤਰ ਉਹਦੇ ਕੰਪਲੀਟ ਹੋਈ ਜਾਂਦੇ, ਸਿਰਫ ਡਾਕਟਰ ਦੀ ਮੋਹਰ ਲੱਗਣ ਵਾਲੀ ਰਹਿ ਗਈ, ਬਾਕੀ ਓਕੇ ਹੋਏ ਹੋਏ ਸੀ।
ਬਸ ਇਹੋ ਗੱਲ ਸਰਕਾਰ ਤੋਂ ਮੰਗ ਕਰਦੇ ਜੀ, ਸ਼ਹੀਦਾਂ ਦੇ ਪਰਿਵਾਰ ਕਈ ਰਲ ਜਾਂਦੇ ਆ ਜੀ, ਸ਼ਹੀਦੀ ਨੂੰ ਅਜਾਇਆ ਨਾ ਗਵਾਇਆ ਜਾਵੇ ਜੀ।
ਹੂੰ
ਨੌਜਵਾਨ ਬੱਚਾ ਜੀ, ਮਤਲਬ ਅੱਖਾਂ ਤੋਂ ਪਰੋਖੇ ਨਾ ਹੋ ਜੀ ਜੀ ਸਨਮਾਨ ਮਿਲਣਾ ਚਾਹੀਦਾ ਹੈ।
ਪ੍ਰੋਪਰ ਸ਼ਹੀਦਾਂ ਵਾਲਾ ਸਨਮਾਨ ਮਿਲਣਾ।
ਪੰਜ ਦਾ ਜਨਮ ਹੋਇਆ ਜੀ ਇਹਦਾ।
ਦੋ ਹਜ਼ਾਰ ਪੰਜ
ਹਾਂਜੀ,
ਸਾਡੇ ਹੱਥਾਂ 'ਚ ਪਲਿਆ ਜੀ, ਸਾਡੇ ਹੱਥਾਂ 'ਚ ਪਲਿਆ।
ਮਤਲਬ ਅਜੇ ਵੀਹ ਸਾਲ ਦੀ ਉਮਰ ਹੀ ਹੈ।
ਹਾਂ, ਵੀਹ ਸਾਲ ਦੀ। ਇਹ ਬੀਕਾਮ ਕਰਦਾ ਸੀ ਜੈਤੋ ਕਾਲਜ 'ਚ।
ਅੱਛਾ, ਠੀਕ ਹੈ।
ਉੱਥੋਂ ਇਹਦੀ ਭਰਤੀ ਇਹਨੇ ਭਰੀ ਸੀਗੀ ਤੇ ਨਿਕਲਿਆ ਹੀ, ਉਹਦੇ 'ਚ ਸਿਲੈਕਟ ਹੋ ਗਿਆ ਤੇ ਉੱਥੋਂ ਸਿੱਧਾ ਇਹ ਫਿਰ।
ਸਰਕਾਰਾਂ ਕਹਿ ਦਿੰਦੀਆਂ ਕਿ ਨਹੀਂ ਵੀਰ ਚਾਰਾਂ ਸਾਲਾਂ ਵਾਸਤੇ ਆ, ਪਰ ਇੱਕ ਮਾਂ ਨੇ ਇੱਕ ਆਪਦਾ ਪੁੱਤ ਗਵਾਇਆ, ਉਹਦੇ ਵਾਸਤੇ ਹੁਣ ਸਰਕਾਰਾਂ ਕੁਝ ਸੋਚਣਾ ਚਾਹੀਦਾ ਇਹਨਾਂ ਵਾਸਤੇ, ਜਵਾਕਾਂ ਵਾਸਤੇ ਵੀ ਇਹਨਾਂ ਨੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ। ਹੁਣ ਇਹਨਾਂ ਦੇ ਮਾਂ ਪਿਓ ਨੂੰ ਕੋਈ ਸਹਾਇਤਾ, ਜਿਵੇਂ ਹੁਣ ਪੰਜਾਬ ਗੌਰਮੈਂਟ ਦੇ ਰਹੀ ਹੈ ਇੱਕ ਕਰੋੜ ਰੁਪਏ, ਸੈਂਟਰ ਨੂੰ ਵੀ ਕੁਝ ਨਾ ਕੁਝ ਦੇਣਾ ਚਾਹੀਦਾ।